ਨੂੰ ਤੂੰ ਕਰ ਦੇਣਾ, ਲੱਖਾਂ ਵਾਲੇ ਬੰਦੇ ਨੂੰ ਤੂੰ ਕਰ ਦੇਣਾ ਕੱਖ ਆ। ਗੱਲਾਂ ਸੱਚੀਆਂ ਮੈਂ ਤੁਹਾਨੂੰ ਤੇ ਸੁਣਾਉਂਦਾ, ਗੱਲਾਂ ਸੱਚੀਆਂ ਮੈਂ ਤੁਹਾਨੂੰ ਤੇ ਸੁਣਾਉਂਦਾ, ਵੀ ਜਦੋਂ ਦਾ ਗਰੀਬ ਹੋ ਗਿਆ, ਯਾਰ ਕੋਈ ਨਹੀਂ, ਯਾਰ ਕੋਈ ਨਹੀਂ ਮਿਲਣ ਨੂੰ ਆਉਂਦਾ। ਮੈਂ ਜਦੋਂ ਦਾ ਗਰੀਬ ਹੋ ਗਿਆ, ਯਾਰ ਕੋਈ ਨਹੀਂ ਮਿਲਣ ਨੂੰ ਆਉਂਦਾ। ਮੈਂ ਜਦੋਂ ਦਾ ਗਰੀਬ ਹੋ ਗਿਆ। ਮੈਂ ਘਰ ਵਾਲੀ ਆਪਣੀ ਨੂੰ ਆਖਾਂ, ਮੈਂ ਕਿਹਾ ਜਦੋਂ ਅਮੀਰੀ ਆ ਜੂ ਉਦੋਂ ਆ ਜਾਵੀਂ, ਤੂੰ ਹੁਣ ਚਲੇ ਜਾ ਵਾਪਸ।
ਕਿਹਾ ਪ੍ਰਭ ਆਪ ਹੀ ਕਹਿਣ ਡਈ ਆ ਉਹ ਤੇ ਮੈਂ ਕੁੜੀ ਵੱਲ
ਜਦੋਂ ਮੈਂ ਵੀ ਅਮੀਰ ਹਾਂ ਯਾਰ ਮੇਥੋਂ ਵੜਦੇ, ਆਈ ਆ ਗਰੀਬੀ ਹੁਣ ਯਾਰ ਮੇਥੋਂ ਡਰਦੇ, ਆਈ ਆ ਗਰੀਬੀ ਰਿਸ਼ਤੇਦਾਰ ਮੇਰੇ ਡਰਦੇ। ਕੋਈ ਪਤਾ ਵੀ ਨਹੀਂ ਲੈਣ ਮੇਰਾ ਆਉਂਦਾ, ਕੋਈ ਪਤਾ ਵੀ ਨਹੀਂ ਲੈਣ ਮੇਰਾ ਆਉਂਦਾ। ਮੈਂ ਜਦੋਂ ਦਾ ਗਰੀਬ ਹੋ ਗਿਆ, ਯਾਰ ਕੋਈ ਨਹੀਂ, ਯਾਰ ਕੋਈ ਨਹੀਂ ਮਿਲਣ ਨੂੰ ਆਉਂਦਾ। ਮੈਂ ਜਦੋਂ ਦਾ ਗਰੀਬ ਹੋ ਗਿਆ। ਸੰਨ ਨੱਬੇ ਵਿੱਚ ਰੱਬਾ ਤੂੰ ਹੀ ਬਚਾਇਆ। ਇਹ ਸੰਨ ਮੈਂ ਨੱਬੇ ਚ ਕੀ ਲਿਖਿਆ? ਸੰਨ ਨੱਬੇ ਚ ਮੈਂ ਹਸਪਤਾਲ ਚ ਹਾਂ। ਬਹੁਤ ਮੇਰੇ ਲਾਗੇ ਅਮੀਰ ਬੰਦਾ ਹੈ, ਉਹ ਵੀ ਹਸਪਤਾਲ ਚ ਸੀ। ਉਹਦੇ ਬਹੁਤ ਲੋਕੀ ਪਤਾ ਲੈਣ ਲਈ ਆਉਂਦੇ ਸੀ। ਭੈਣ ਜੀ ਦੋ ਮਿੰਟ ਬਸ, ਜ਼ਿਆਦਾ ਨਹੀਂ ਗੱਲ ਨਾ ਕਰੋ। ਉਹਦੇ ਬਹੁਤ ਲੋਕੀ ਪਤਾ ਲੈਣ ਲਈ ਆਉਂਦੇ, ਮੈਂ ਗਰੀਬ ਹਾਂ, ਮੇਰੇ ਬਹੁਤ ਘੱਟ ਪਤਾ ਲੈਣ ਲਈ ਆਉਂਦੇ ਸੀ ਵੀ ਕਹਿੰਦੇ ਸੌ ਪੰਜਾਹ ਨੂੰ ਦੇਣਾ ਪੈਣਾ ਭਾਈ ਨੂੰ। ਉਹ ਅਮੀਰ ਹੀ, ਉਹਦੇ ਬਹੁਤ ਰਿਸ਼ਤੇਦਾਰ ਹੁੰਦੇ। ਫਿਰ ਮੈਂ ਹਸਪਤਾਲ 'ਚ ਗੀਤ ਲਿਖਿਆ, ਪਰਮੇਸ਼ਰ ਕੋਲ ਅਕਲ ਬੁੱਧ ਮੰਗੀ। ਸੰਨ ਨੱਬੇ ਵਿੱਚ ਰੱਬਾ ਤੂੰ ਹੀ ਬਚਾਇਆ ਏ, ਹਸਪਤਾਲ ਵਿੱਚੋਂ ਮੈਨੂੰ ਤੂੰ ਹੀ ਛਡਾਇਆ ਏ, ਹਸਪਤਾਲ ਵਿੱਚੋਂ ਮੈਨੂੰ ਤੂੰ ਹੀ ਛਡਾਇਆ ਏ। ਕੋਈ ਪਤਾ ਵੀ ਨਹੀਂ ਲੈਣ ਮੇਰਾ ਆਉਂਦਾ, ਕੋਈ ਪਤਾ ਵੀ ਨਹੀਂ ਲੈਣ ਮੇਰਾ ਆਉਂਦਾ। ਮੈਂ ਜਦੋਂ ਦਾ ਗਰੀਬ ਹੋ ਗਿਆ, ਯਾਰ ਕੋਈ ਨਹੀਂ, ਯਾਰ ਕੋਈ ਨਹੀਂ ਮਿਲਣ ਨੂੰ ਆਉਂਦਾ। ਮੈਂ ਜਦੋਂ ਦਾ ਗਰੀਬ ਹੋ ਗਿਆ, ਯਾਰ ਕੋਈ ਨਹੀਂ ਮਿਲਣ ਨੂੰ ਆਉਂਦਾ। ਮੈਂ ਜਦੋਂ ਦਾ ਗਰੀਬ ਹੋ ਗਿਆ, ਯਾਰ ਕੋਈ ਨਹੀਂ ਮਿਲਣ ਨੂੰ ਆਉਂਦਾ। ਮੈਂ ਜਦੋਂ ਦਾ ਗਰੀਬ ਹੋ ਗਿਆ। ਜਦੋਂ ਸਾਰੇ ਛੱਡ ਗਏ, ਮੈਂ ਰੱਬ ਗਾੜੀ ਰੋਣਾ ਸ਼ੁਰੂ ਕੀਤਾ। ਕਾਲੂ ਵਾਲੀਏ ਨੂੰ ਰੱਬਾ ਤੂੰ ਹੀ ਬਚਾਏ, ਕਾਲੂ ਵਾਲੀਏ ਨੂੰ ਰੱਬਾ ਤੂੰ ਹੀ ਬਚਾਇਆ ਏ। ਦੁਖੀਏ ਵਿਚਾਰੇ ਨੂੰ ਤੂੰ ਗਲ ਨਾਲ ਲਾਇਆ ਏ, ਦੁਖੀਏ ਵਿਚਾਰੇ ਨੂੰ ਤੂੰ ਗਲ ਨਾਲ ਲਾਇਆ ਏ। ਗੀਤ ਰੋਜ਼ ਦਲਬੀਰ ਤੇਰੇ ਗਾਉਂਦਾ, ਮੈਂ ਜਦੋਂ ਦਾ ਗਰੀਬ ਹੋ ਗਿਆ, ਯਾਰ ਕੋਈ ਨਹੀਂ, ਯਾਰ ਕੋਈ ਨਹੀਂ ਮਿਲਣ ਨੂੰ ਆਉਂਦਾ। ਮੈਂ ਜਦੋਂ ਦਾ ਗਰੀਬ ਹੋ ਗਿਆ, ਮੈਂ ਜਦੋਂ ਦਾ ਗਰੀਬ ਹੋ ਗਿਆ।